ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਬਾਹਲੇ ਦਿਨਾਂ ਬਾਅਦ ਦੂਜੇ ਅੱਜ ਪਿੰਡ ਵਾਲੇ ਖੇਤ ਗੇੜਾ ਮਾਰਿਆ, ਕਿਉਂਕਿ ਆਲੂਆਂ ਤੇ ਉਧਰ ਬੀਜੀ ਸੀਗੇ, ਮੂੰਗੀ ਬੀਜਦੇ ਬੂਜਦੇ ਇੱਧਰ ਗੇੜਾ ਨਹੀਂ ਵੱਜਿਆ ਸੀ, ਅੱਠ ਨੌਂ ਦਿਨ ਹੋ ਗਏ। ਤੇ ਅੱਜ ਇੱਧਰ ਨਾਲੇ ਤਾਂ ਸਬਜ਼ੀ ਜੀ ਗੁੱਡੀ ਆ, ਨਾਲੇ ਸਿੰਜੀ ਆ, ਪਾਣੀ ਪੂਣੀ ਲਾਇਆ ਗੁੱਡ ਕੇ ਅੱਜ, ਜੋ ਮੁਰਕ ਮੁਰਕ ਜੀ ਸੀ ਕੱਢਣ ਵਾਲੀ ਉਹ ਕੱਢੀ ਆ। ਤੇ ਕਣਕਾਂ ਵੀ ਰੰਗ ਵੱਟ ਚੱਲੀਆਂ ਅੱਜ ਉਨੱਤੀ ਤਰੀਕ, ਦੇਖੋ ਹੋ ਚੱਲੀਆਂ ਉੱਤੋਂ ਸੁਨਹਿਰੀ ਜੀਆਂ, ਹੁਣ ਤਾਂ ਰੰਗ ਵੱਟ ਚੱਲੀਆਂ। ਇਹ ਅੱਠ ਸੌ ਛੱਬੀ ਆ। ਤੇ ਦੇਖੋ ਇੱਕੇ ਦਿਨ ਦੀ ਬਿਆਨ ਦਾ ਕੋਈ ਕੋਈ ਡਾਲ ਜਾ, ਇਹ ਚ ਦੇਖੋ ਜਮਾ ਨਹੀਂ ਗੁੱਲੀ ਡੰਡਾ, ਕੋਈ ਮਾੜਾ ਮੋਟਾ ਹੀ ਆ। ਇਹ ਚ ਹੈਗਾ ਥੋੜਾ ਜਿਹਾ, ਦੇਖੋ ਮਾੜਾ ਮੋਟਾ, ਦੇਖੋ ਰੰਗ ਵੀ ਦੇਖੋ ਦਾ ਵੱਟ ਚੱਲਿਆ। ਮੌਸਮ ਸਮਾਂ ਸਮਾਂ ਸਮਰੱਥ ਆ। ਤੇ ਇਹਨੂੰ ਪਾਣੀ ਲੱਗੇ ਨੂੰ ਵੀ ਹੋ ਗਏ, ਲਾਸਟ ਪਾਣੀ ਲਾਇਆ ਸੀ ਆਪਾਂ ਇਹਨੂੰ ਵੀਹ ਇੱਕੀ ਤਰੀਕ ਦਾ ਬੰਦ ਹੋਇਆ ਵਿਆ। ਤੇ ਆ ਗਈ ਸਬਜ਼ੀ ਇੱਧਰਲੇ ਖੇਤ ਦੀ। ਤੇ ਆਹ ਅੱਜ ਗੁੱਡੀ ਆ, ਦੇਖੋ ਚੱਪਣ ਕੱਦੂ ਵਿੱਚ ਤਾਂ ਫੁੱਲ ਚੱਕ ਚੱਲੇ। ਗੁੱਡ ਕੇ ਅੱਜ ਪਾਣੀ ਲਾਇਆ ਤੇ ਮੁਰਕ ਜੀ ਸੀ ਇੰਨੀ ਨਿਕਲੀ ਆ ਇੰਨੇ ਥਾਂ ਚੋਂ, ਕਿਉਂਕਿ ਬਈ ਆਲੂਆਂ 'ਚ ਰੁੱਝੇ ਕਰਕੇ ਗੁੱਡੀ ਨਹੀਂ ਗਈ ਸੀ ਪਹਿਲਾਂ ਸਬਜ਼ੀ। ਢੇਰ ਲੱਗ ਗਿਆ ਦੇਖੋ ਆ ਮੁਰਕ ਜੀ, ਘਾਹ ਜੀ ਸਾਰਾ ਹੀ ਮੋਥਾ ਜਿਹਾ ਵਿੱਚ। ਤੇ ਗੁੱਡ ਕੇ ਆ ਪਿਰਲੇ ਜਿਹੇ ਹੋ ਗਏ ਸੀ, ਇਹ ਬਾਅਦ ਚ ਪਛੇਤੇ ਲਾਏ ਸੀ ਵਿੱਚ ਚੱਪਣ ਕੱਦੂ ਕੋ ਜਿਹੜੇ ਆ ਗੇਤੇ ਦੇਖੋ, ਗੇਤਿਆਂ ਨੂੰ ਤਾਂ ਫੁੱਲ ਵੀ ਪੈ ਗਏ, ਬਣ ਚੱਲੇ ਛੋਟੇ ਛੋਟੇ ਟੀਂਡੇ ਜਿਹੇ। ਇਹਦਾ ਬਸ ਦੋ ਚੌਂ ਦਿਨਾਂ 'ਚ ਤੋੜਨ ਵਾਲੇ ਆ ਵਿੱਚ ਉਹਦੇ ਲੱਗੇ ਵੇ ਵੀ ਬਣੇ ਵੇ ਦੇਖੋ ਉਹਦੇ ਉਧਰ ਵੀ ਉਹਨਾਂ ਨੂੰ ਵੀ ਆ। ਤੇ ਆ ਇੱਧਰ ਪਿਆਜ਼ ਆ, ਇੱਧਰ ਪਿਆਜ਼ ਖੜੇ ਆ, ਉੱਧਰ ਵੀ ਪਿਆਜ਼ ਖੜੇ ਆ। ਆ ਦੇਖੋ ਬਦਾਮਾਂ ਵਾਲੇ ਬੂਟੇ ਨੂੰ ਵੀ ਫੁੱਲ ਫਲ ਚੱਕ ਆਇਆ, ਬਦਾਮਾਂ ਦਾ ਬੂਟਾ ਵੀ। ਤੇ ਆਹ ਦੇ ਆੜੂ ਦਾ ਇਹਦੇ ਵਿੱਚ ਆ, ਇਹ ਨਿੱਕਾ ਐਤਕੀ ਵੀ ਲਾਇਆ ਸੀ, ਆਹ ਟੂਸਾ ਜਿਹਾ ਫੁੱਟ ਆਇਆ ਇਹਦਾ ਵੀ। ਉਹ ਨਿੰਬੂ ਖੜਾ ਉੱਧਰ।
ਆਹ ਦੇ ਆਹ ਨਿੰਬੂ ਆਪਾਂ ਕਲਮ ਤੋਂ ਤਿਆਰ ਕੀਤਾ ਸੀਗਾ, ਪਿਛਲੇ ਸਾਲ ਵੀ ਵਾਹਵਾ ਲੱਗ ਗਿਆ ਸੀ, ਐਤਕੀ ਵੀ ਦੇਖੋ ਇਹਨੇ ਫਲ ਚੱਕਿਆ, ਬਹੁਤ ਫਲ ਚੱਕਿਆ। ਪਿਛਲੇ ਸਾਲ ਹੀ ਲਾਇਆ ਸੀ, ਬਹੁਤ ਵਧੀਆ ਗਰੋਥ ਕੀਤੀ ਇਹ ਕਲਮ ਤੋਂ ਹੀ ਆਪਾਂ ਤਿਆਰ ਕੀਤਾ ਸੀਗਾ ਇਹ ਨਿੰਬੂ। ਤੇ ਆਹ ਜਾਮਣ ਵੀ ਆਪਾਂ ਪਿਛਲੇ ਸਾਲ ਹੀ ਲਾਈ ਸੀ, ਦੇਖੋ ਬਹੁਤ ਵਧੀਆ ਤੁਰੀ ਆ ਇਹ ਜਾਮਣ ਵੀ। ਹਾਂ ਹਾਂ ਤੇ ਆਹ ਖੜਾ ਕਿੰਨੂ, ਇਹ ਵੀ ਐਤਕੀ ਲਾਇਆ ਸੀ ਕਿੰਨੂ ਆਪਾਂ, ਫੁੱਟ ਆਇਆ ਇਹ ਵੀ ਦੇਖੋ ਵਧੀਆ। ਇਧਰੋਂ ਇੱਕ ਟਾਹਣੀ ਜੀ ਆ ਸੁੱਕ ਗਈ, ਇਧਰੋਂ ਵਧੀਆ ਫੋਟ ਕਰ ਆਇਆ। ਤੇ ਆਹ ਅੰਬ ਦਾ ਬੂਟਾ, ਤੇ ਅੰਬ ਨੂੰ ਇਹ ਦੇਖੋ ਬੂਰ ਬਹੁਤ ਵਧੀਆ ਚੱਕਿਆ ਅੰਬ ਨੇ ਵੀ, ਫੁੱਟ ਵਧੀਆ ਕੀਤੀ ਆ। ਅੱਜ ਹਵਾ ਵੀ ਬਹੁਤ ਤੇਜ਼ ਚੱਲਦੀ ਆ, ਦੇਖੋ ਇਹਨੇ ਅੰਬ ਨੇ ਬੂਰ ਚੱਕਿਆ। ਦੇਖੋ ਕੋਈ ਕਾਮਯਾਬ ਦਾ, ਕਿਉਂਕਿ ਲਾਇਆ ਆਪਾਂ ਐਤਕੀ ਆ, ਇਹ ਹੋ ਗਏ ਇਹਨੂੰ ਸੱਤ ਅੱਠ ਮਹੀਨੇ ਲਾਏ ਨੂੰ, ਤੇ ਆਪਾਂ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਲਾਇਆ ਸੀ ਇਹ। ਇਹਦੇ ਨਾਲ ਹੁਣ ਨਾ ਕੋਈ ਮਜ਼ਬੂਤ ਜਿਹਾ ਡੰਡਾ ਬੰਨ੍ਹਦੇ ਆ ਕੋਈ, ਹੁਣ ਆਹਦੇ ਹਵਾ ਨਾ ਨਾ ਇਹ ਅੱਜ ਹਵਾ ਵੀ ਤੇਜ਼ ਆ। ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।